ਥੋੜ੍ਹਾ ਜਿਹਾ ਚਾਨਣਾ, ਜਿੰਨਾ ਕੁ ਮੇਰੇ ਕੋਲ ਪ੍ਰਕਾਸ਼ ਹੈ, ਮੈਂ ਉਹ ਆਪ ਜੀ ਦੀ ਭੇਂਟ ਕਰਾਂ। ਗੁਰਬਾਣੀ ਵਿੱਚ ਇੱਕ ਤੁਕ ਆਂਦੀ ਹੈ, ਜਿਨੋ ਬਾਤ ਨਿਸ਼ਚਲ ਧਰੂ ਜਾਣੀ। ਜਿਨ੍ਹਾਂ ਜਿਨ੍ਹਾਂ ਨੂੰ ਗੱਲ ਸਮਝ ਆ ਗਈ, ਤੇਈ ਜੀਵ ਕਾਲ ਤੇ ਬਚਾ, ਉਹ ਫਿਰ ਵਰਤਮਾਨ ਕਾਲ, ਭਵਿੱਖ ਕਾਲ, ਭੂਤਕਾਲ ਦੇ ਵਿੱਚ ਨਹੀਂ ਫਸਦਾ, ਉਹ ਮੁਕਤ ਹੋ ਜਾਂਦਾ। ਤਿਨੋ ਤਰਿਓ ਸਮੁੰਦਰ ਰੁਦਰ ਖਿਨ ਇਕ ਮੈਂ, ਉਹ ਇੱਕ ਪਲਕ ਦੇ ਇਸ਼ਾਰੇ ਵਿੱਚ ਹੀ ਉਹ ਇਸ ਭਵਜਲ ਸਾਗਰ ਨੂੰ ਪਾਰ ਕਰ ਲੈਂਦਾ। ਜਲ ਹਰ ਬਿੰਬ ਜੁਗਤ ਜਗ ਰਚਾ, ਜਿਹੜਾ ਅਕਾਲ ਪੁਰਖ ਨੇ ਇਹ ਜੱਗ ਰਚਿਆ ਬੁਲਬੁਲੇ ਦੀ ਨਿਆਈ, ਉਸ ਨੂੰ ਇਹ ਇੱਕ ਪਲ ਦੇ ਵਿੱਚ ਹੀ ਉਹਨੂੰ ਪੂਰਾ ਕਰ ਲੈਂਦਾ, ਮੁਕਤ ਹੋ ਜਾਂਦਾ। ਕੁੰਡਲਨੀ ਸੁਰਜੀ ਸਤ ਸੰਗਤ। ਕੁੰਡਲਨੀ ਸ਼ਬਦ ਜਿਹੜਾ ਇਹ ਦੋ ਰੂਪ ਵਿੱਚ ਲਿਖਿਆ ਗਿਆ ਗੁਰਬਾਣੀ ਵਿੱਚ। ਇੱਕ ਸਰਪਣੀ 'ਚ ਲਿਖਿਆ, ਸਰਪਣੀ ਕੁੰਡਲ ਮਾਰ ਕੇ ਸੌਂਦੀ ਹੈ। ਇੱਕ ਸਵਈਏ 'ਚ ਲਿਖਿਆ, ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਜਦੋਂ when you sit in the meditation, ਜਦੋਂ ਬੈਠਦੇ ਹੋ, ਫਿਰ ਤੁਹਾਡੀ ਕੁੰਡਲਨੀ ਜਾਗਦੀ ਹੈ। ਜਦੋਂ ਕੁੰਡਲਨੀ ਜਾਗਦੀ ਹੈ, ਤੁਹਾਡੇ ਅੰਦਰ ਪਰਮਾਨੰਦ ਅਕਾਲ ਪੁਰਖ ਦਾ ਨੂਰ ਤੁਹਾਡੇ ਵਿੱਚ ਆਣਾ ਸ਼ੁਰੂ ਹੋ ਜਾਂਦਾ ਹੈ। ਅਗਲੀ ਤੁਕ 'ਚ ਲਿਖਦੇ ਨੇ, ਸ੍ਰੀ ਗੁਰੂ ਸਾਹਿਬ ਸਭ ਉੱਪਰ ਮਨ ਵਚ ਕਰਮ ਸੇਵੀਏ ਸੱਚਾ। ਮਨ ਕਰਕੇ, ਵਚਨ ਕਰਕੇ ਤੇ ਕਰਮ ਕਰਕੇ। ਸਾਡੀ ਸਾਇੰਸ ਦੇ ਵਿੱਚ ਇਸ ਲਫ਼ਜ਼ ਨੂੰ ਲਿਖਿਆ ਗਿਆ ਸਾਈਕੋਸੋਮੈਟਿਕ। ਸਾਈਕੋਸੋਮੈਟਿਕ ਦਾ ਮਤਲਬ ਹੈ ਸਾਈਕੋਲੋਜੀ ਮੀਨ ਮਨ, ਸੋਮੈਟਿਕ ਮੀਨ ਬਾਡੀ। ਜੋ ਤੁਹਾਡਾ ਮਨ ਕਹੇਗਾ, ਤੁਹਾਡਾ ਸਰੀਰ ਉਸ ਤਰ੍ਹਾਂ ਚੱਲੇਗਾ। ਜੇ ਤੁਹਾਡਾ ਮਨ ਕਹਿੰਦਾ ਅੱਜ ਮੇਰਾ ਦਿਲ ਨਹੀਂ ਕਰਦਾ ਉੱਠਣ ਤੇ, ਤੇ ਤੁਹਾਡਾ ਸਰੀਰ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਚੱਲ ਨਹੀਂ ਸਕਦਾ। If you are healthier in your brain, in your mind, ਫਿਰ ਤੁਹਾਡਾ ਸਰੀਰ ਆਪਣੇ ਆਪ ਚੱਲਦਾ। ਇਸ ਤਰ੍ਹਾਂ ਉਹਨਾਂ ਨੇ ਲਿਖਿਆ, ਸਰਪਣੀ ਤੇ ਉੱਪਰ ਨਹੀਂ ਕੋਈ ਬਲੀਆ। ਇਸ ਕੁੰਡਲਨੀ ਤੋਂ ਉੱਪਰ ਕੋਈ ਤਾਕਤਵਰ ਨਹੀਂ ਹੈ। ਜਿਨ ਬ੍ਰਹਮਾ ਵਿਸ਼ਨੂੰ ਮਹਾਦੇਵ ਛਲੀਆ, ਇਸ ਨੇ ਸਾਰਿਆਂ ਨੂੰ ਛਲ ਲਿਆ। ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ। ਪਹਿਲਾ ਮਾਰ ਦਾ ਮਤਲਬ ਹੈ ਕੁੰਡਲ ਮਾਰ ਕੇ, ਦੂਜਾ ਮਾਰ ਦਾ ਮਤਲਬ ਹੈ ਸਰਪਣੀ ਨਿਰਮਲ ਜਲ ਪੈਠੀ, ਜਿਸ ਤ੍ਰਿਭਵਨ ਡਸੀਏ ਲੈ ਰਹੇ। ਆ ਤੀਸਰੀ ਅੱਖ ਹੈ, ਇਹਨੂੰ ਤ੍ਰਿਭਵਨ ਕਹਿੰਦੇ ਨੇ। ਗੁਰ ਪ੍ਰਸਾਦ ਡੀਠੀ, ਗੁਰੂ ਦੀ ਕਿਰਪਾ ਨਾਲ ਆਣੀ ਹੈ। ਚਾਹੇ ਉਹ ਮੈਡੀਕਲ ਸਾਇੰਸ ਹੈ, ਚਾਹੇ ਉਹ ਅਧਿਆਤਮਿਕ ਸਾਇੰਸ ਹੈ, ਬਗੈਰ ਗੁਰੂ ਦੀ ਕਿਰਪਾ ਤੋਂ ਕੁਝ ਨਹੀਂ ਹੁੰਦਾ। ਸੋ ਮੈਂ ਕੁਝ ਗੱਲਾਂ ਜਿਹੜੀਆਂ ਅੱਜ ਦੇ ਹਾਲਾਤ ਮੁਤਾਬਕ, ਪਹਿਲੀ ਇੱਕ ਗੱਲ ਛੋਟੀ ਜਿਹੀ ਕਰਾਂਗਾ। ਮੈਂ ਪੌੜੀਆਂ ਚੜ੍ਹ ਰਿਹਾ ਸੀ ਤੇ ਮੈਨੂੰ ਇੱਕ ਸੱਜਣ ਮਿਲੇ, ਮੈਨੂੰ ਕਹਿੰਦੇ ਜਦੋਂ ਮੈਂ ਪਿੱਤੇ ਦਾ ਆਪਰੇਸ਼ਨ ਜਦੋਂ ਦਾ ਕਰਾ ਲਿਆ, ਮੇਰੀ ਪੇਟ ਦਰਦ ਨਹੀਂ ਠੀਕ ਹੋ ਰਹੀ।
What is the reason behind it? ਕੀ ਕਾਰਨ ਹੈ ਕਿ ਪੇਟ ਦਰਦ ਕਿਉਂ ਠੀਕ ਨਹੀਂ ਹੋ ਰਹੀ? ਉਸ ਦਾ ਕਾਰਨ ਇੱਕੋ ਇੱਕ ਹੈ ਕਿ ਜਦੋਂ ਜਿਹੜਾ ਪਿੱਤਾ ਸਾਡਾ ਹੈਗਾ, ਉਹਦੇ ਵਿੱਚ ਜਿਹੜਾ ਬਾਈਲ ਸਕ੍ਰੀਸ਼ਨ ਹੈ, ਬਾਈਲ ਸਾਲਟਸ ਨੇ, ਉਹ ਇਕੱਠੇ ਹੁੰਦੇ ਨੇ। ਉਹ ਜਿਹੜੇ ਬਾਈਲ ਸਾਲਟਸ ਨੇ, ਉਹਨਾਂ ਦਾ ਮੇਨ ਕੰਮ ਕੀ ਹੈ? ਉਹਨਾਂ ਦਾ ਕੰਮ ਹੈ ਕੋਲੇਸਟ੍ਰੋਲ ਨੂੰ ਹਜ਼ਮ ਕਰਨਾ। ਜੋ ਅਸੀਂ ਖਾਂਦੇ ਹਾਂ ਫੈਟ, ਅਸੀਂ ਘਿਓ ਖਾਂਦੇ ਹਾਂ, ਅਸੀਂ ਤੇਲ ਖਾਂਦੇ ਹਾਂ, ਅਸੀਂ ਨਾਰੀਅਲ ਦਾ ਤੇਲ ਵੀ ਖਾਂਦੇ ਹਾਂ, ਬਦਾਮ ਰੋਗਨ ਵੀ ਪੀਂਦੇ ਹਾਂ, all types of the fats, they are digested by the bile salts, ਜਿਹੜਾ ਸਾਡਾ ਗਾਲ ਬਲੈਡਰ ਦੇ ਵਿੱਚ ਪਿਆ ਹੁੰਦਾ। ਤੋ ਅਸੀਂ ਆਪਰੇਸ਼ਨ ਕਰਨ ਤੋਂ ਬਾਅਦ ਡਾਕਟਰ ਉਸ ਮਰੀਜ਼ ਨੂੰ ਸਪੈਸ਼ਲ ਇਹ ਕਹਿੰਦਾ, ਬਈ ਤੁਸੀਂ ਅੱਜ ਤੋਂ ਬਾਅਦ ਘਿਓ ਨਹੀਂ ਖਾਣਾ, ਕਿਉਂਕਿ ਜਿਹੜਾ ਬਾਈਲ ਹੈ, ਉਸ ਤੋਂ ਬਾਅਦ ਲਿਵਰ ਨੇ ਸਕਰੀਟ ਕਰਨਾ ਸ਼ੁਰੂ ਕਰਨਾ ਹੈ ਔਰ ਜਿੰਨਾ ਤੁਸੀਂ ਫੈਟ ਖਾਣਾ, ਉਹਨੂੰ ਉਹਨੇ ਨਾਲ ਹੀ, ਜਿੰਨਾ ਕੋ ਸਕਰੀਟ ਹੋਇਆ, ਉਹਦੇ ਨਾਲ ਹੀ ਪਚ ਸਕਦਾ ਉਹ। ਤੇ ਜੇ ਅਸੀਂ ਜ਼ਿਆਦਾ ਖਾਵਾਂਗੇ, ਅਸੀਂ ਘਰ ਕੜਾਹ ਬਣਾ ਕੇ ਖਾ ਲਾਂਗੇ, ਘਰ ਅਸੀਂ ਪਕੌੜੇ ਤਲ ਕੇ ਖਾ ਲਾਂਗੇ, ਘਰ ਅਸੀਂ ਹੋਰ ਪੂੜੇ ਤਲ ਕੇ ਖਾ ਲਾਂਗੇ, ਫਿਰ they will not be digested by that thing. ਇਸ ਕਰਕੇ ਸਾਨੂੰ ਜਦੋਂ ਵੀ ਆਪਰੇਸ਼ਨ ਕਰਾ ਲਈਏ ਪਿੱਤੇ ਦਾ, ਉਸ ਤੋਂ ਬਾਅਦ ਹਲਕੀ ਤੋਂ ਹਲਕੀ ਗਿਜ਼ਾ ਜਿਹੜੀ ਤੁਸੀਂ ਖਾ ਸਕਦੇ ਹੋ, ਉਹ ਖਾਣੀ ਹੈ। ਇਹ ਤਾਂ ਮੈਂ ਉਹਨਾਂ ਦੇ ਸਵਾਲ ਦਾ ਜਵਾਬ ਦਿੱਤਾ। ਅੱਜ ਕੱਲ ਜਿਹੜਾ ਮੌਸਮ ਹੈ, ਇਸ ਮੌਸਮ ਵਿੱਚ ਦੋ ਤਰ੍ਹਾਂ ਦੀਆਂ ਬਿਮਾਰੀਆਂ ਚੱਲਦੀਆਂ ਨੇ, ਇੱਕ ਵਾਟਰ ਬੋਰਨ ਡਿਜ਼ੀਜ਼ਸ, ਇੱਕ air borne diseases. Water borne diseases ਹੈ, ਪਾਣੀ ਇਕੱਠਾ ਹੋ ਜਾਂਦਾ, ਗੰਦਾ ਹੋ ਜਾਂਦਾ, ਉਹ ਕਈ ਵਾਰੀ ਸਾਡੇ ਘਰ ਵੀ ਨਲਕਿਆਂ ਵਿੱਚ ਆ ਜਾਂਦਾ, ਤਾਂ ਅਸੀਂ ਉਹਨਾਂ ਨੂੰ ਭਾਵੇਂ ਬੋਇਲ ਵੀ ਕਰ ਲੈਂਦੇ ਹਾਂ, ਪਰ ਫਿਰ ਵੀ ਉਹਦੇ 'ਚ ਉਹ ਸ਼ੁੱਧਤਾ ਨਹੀਂ ਰਹਿੰਦੀ। ਉਹ ਸਾਨੂੰ ਗੈਸਟ੍ਰੋਐਂਟਰਾਈਟਸ, ਟੱਟੀਆਂ ਔਰ ਉਲਟੀਆਂ ਲਗਾ ਦਿੰਦਾ। ਸੋ ਉਸ ਨੂੰ ਸਾਨੂੰ ਦੋ ਤਰੀਕੇ ਨਾਲ ਕਰਨਾ ਚਾਹੀਦਾ। ਫਸਟ ਆਫ ਆਲ ਸਾਨੂੰ ਫਿਲਟਰ ਕਰਨਾ ਚਾਹੀਦਾ, ਫਿਰ ਫਿਲਟਰ ਕਰਨ ਤੋਂ ਬਾਅਦ ਵੀ ਬੋਇਲ ਕਰਨਾ ਚਾਹੀਦਾ, ਫਿਰ ਸਾਨੂੰ ਉਹ ਪੀਣਾ ਚਾਹੀਦਾ ਤਾਂ ਕਿ ਸਾਡੇ ਉਹ ਸਾਰੇ ਕ੍ਰਿਮੀ ਖਤਮ ਹੋ ਜਾਣ। ਫਿਰ ਅਸੀਂ ਹੈਲਦੀ ਆਪਣੇ ਆਪ ਨੂੰ ਰੱਖ ਸਕਦੇ ਹਾਂ। ਏਅਰਬੋਰਨ ਡਿਜ਼ੀਜ਼ਸ ਨੇ, ਅਸੀਂ ਇੱਥੇ ਕਿੰਨੇ ਬੰਦੇ ਬੈਠੇ ਹਾਂ, ਕਿਸੇ ਨੂੰ ਖਾਂਸੀ ਹੈ, ਕਿਸੇ ਨੂੰ ਜ਼ੁਕਾਮ ਹੈ, ਜਿੰਨੇ ਵੀ ਉਹਦੇ ਚ ਕੀਟਾਣੂ ਨੇ, ਸਾਰੇ ਇਸ ਹਵਾ ਦੇ ਵਿੱਚ ਘੁੰਮਦੇ ਪਏ ਨੇ। ਜਿਨ੍ਹਾਂ ਦੇ ਵਿੱਚ ਇਮਿਊਨਿਟੀ ਤਾਕਤ ਜ਼ਿਆਦਾ ਹੈਗੀ ਹੈ, ਬਾਡੀ 'ਚ ਬਿਮਾਰੀ ਨਾਲ ਲੜਨ ਦੀ ਤਾਕਤ ਹੈ, ਉਹ ਤਾਂ ਉਸ ਚੀਜ਼ ਨੂੰ ਪਚਾ ਜਾਂਦੇ ਨੇ, ਲੇਕਿਨ ਜਿਨ੍ਹਾਂ ਦੇ ਅੰਦਰ ਇਮਿਊਨਿਟੀ ਘੱਟ ਹੈ, ਉਹ ਉਸ ਨੂੰ ਨਹੀਂ ਪਚਾ ਸਕਦੇ। ਸੋ ਜਿਹੜੀਆਂ ਇਹ ਡਿਜ਼ੀਜ਼ਸ ਨੇ, ਇਹ ਅੱਗੋਂ ਡਿਸਕ੍ਰਾਈਬ ਕੀਤੀਆਂ ਗਈਆਂ। ਪਹਿਲੀ ਹੈ ਵਾਇਰਲ। ਵਾਇਰਲ ਡਿਜ਼ੀਜ਼ਸ ਉਹ ਨੇ ਜਿਹੜੀਆਂ ਆਟੋਮੈਟਿਕਲੀ ਆਪਣੇ ਆਪ ਹੀ ਖਤਮ ਹੁੰਦੀਆਂ ਨੇ ਟਾਈਮ ਲਿਮਿਟ ਲੈ ਕੇ। ਜਿਵੇਂ ਤੁਸੀਂ ਪਿੱਛੇ ਸਾਰਿਆਂ ਨੇ ਦੇਖਿਆ ਕਰੋਨਾ ਯੁੱਗ, ਤਾਂ corona was the viral disease, not the bacterial disease. Bacterial ਨਹੀਂ ਸੀ। ਲੋਕਾਂ ਨੇ, ਡਾਕਟਰਾਂ ਨੇ, ਕਿਉਂਕਿ ਉਸ ਵਕਤ ਕੋਈ ਰਿਸਰਚ ਨਹੀਂ ਸੀ, ਹਰ ਇੱਕ ਨੇ ਆਪਣਾ ਆਪਣਾ ਕੰਮ ਕਰਕੇ, ਕਿਸੇ ਨੇ ਹਾਈਡਰੋਕਸੀ ਕਲੋਰੋਕੁਇਨ, ਕਿਸੇ ਨੇ ਐਲਥਰੋਸਿਨ, ਕਿਸੇ ਨੇ ਕੁਝ, ਬੜਾ ਕੁਝ ਦੇ ਦਿੱਤਾ। ਪਰ ਉਹਦੇ ਨਾਲ ਕੀ ਹੋਇਆ? ਸਾਡੀ ਇਮਿਊਨਿਟੀ ਖਰਾਬ ਹੋ ਗਈ। ਜਿਹੜੇ ਵਿਚਾਰੇ ਕੋਮੋਰਬਿਡਿਟੀ ਵਾਲੇ ਡਿਜ਼ੀਜ਼ ਵਾਲੇ ਮਰੀਜ਼ ਸਨ, ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਸੀ, ਹਾਰਟ ਦੀ ਪ੍ਰੋਬਲਮ ਸੀ, ਸ਼ੂਗਰ ਦੀ ਸੀ, ਉਹ ਵਿਚਾਰੇ ਉਲਟਾ ਇਹਨਾਂ ਦੇ ਨਾਲ ਉਹਨਾਂ ਦੀ ਇਮਿਊਨਿਟੀ ਖਤਮ ਹੋਣ ਦੇ ਨਾਲ ਉਹਨਾਂ ਦੀ ਡੈਥ ਹੋਈ। ਸੋ ਜਿਨ੍ਹਾਂ ਨੇ ਕੋਈ ਖਾਸ ਦਵਾਈਆਂ ਨਹੀਂ ਲਿੱਤੀਆਂ, ਉਹਨਾਂ ਦੀ ਡੈਥ ਨਹੀਂ ਹੋਈ। ਜਿਹੜਿਆਂ ਨੇ ਘਰ ਟ੍ਰੀਟਮੈਂਟ ਕੀਤਾ, ਉਹਨਾਂ ਦੀ ਡੈਥ ਨਹੀਂ ਹੋਈ। ਜਿਹੜੇ ਹਸਪਤਾਲਾਂ 'ਚ ਚਲੇ ਗਏ, ਉੱਥੇ ਉਹੀ ਡਾਕਟਰ ਆਪਣਾ ਕੰਮ ਕਰਦੇ ਰਹੇ, ਪਰ ਉਹਨਾਂ ਵਿਚਾਰਿਆਂ ਨੂੰ ਨਹੀਂ ਬਚਾ ਸਕੇ। ਸੋ ਇਹ ਵਾਇਰਲ ਡਿਜ਼ੀਜ਼ਸ ਨੇ ਜਿਹੜੇ ਫੋਰਨ ਦੇ ਵਿੱਚ, ਕੈਨੇਡਾ, ਅਮਰੀਕਾ, ਲੰਡਨ, ਆਸਟ੍ਰੇਲੀਆ ਜਾਓਗੇ ਤੁਸੀਂ, ਉੱਥੇ ਸਫਾਈ ਇੰਨੀ ਹੈ, ਉੱਥੇ ਤੁਹਾਨੂੰ ਮੈਡੀਕਲ ਏਡ ਤੁਹਾਨੂੰ 6 ਮਹੀਨੇ ਦਾ ਟਾਈਮ ਦੇ ਦੇਣਗੇ, ਤੁਹਾਨੂੰ 5 ਮਹੀਨੇ ਦਾ ਟਾਈਮ ਦੇ ਦੇਣਗੇ। ਕਾਰਨ ਕੀ ਹੈ ਕਿ ਉੱਥੇ ਸਾਰੀਆਂ ਵਾਇਰਲ ਡਿਜ਼ੀਜ਼ਸ ਨੇ, ਬੈਕਟੀਰੀਅਲ ਨਹੀਂ ਹੈਗੀਆਂ। ਇਸ ਕਰਕੇ ਉਹਨਾਂ ਨੂੰ ਪਤਾ ਹੈ ਵੀ ਇਹ 5-10 ਦਿਨਾਂ 'ਚ ਠੀਕ ਹੋਣ ਵਾਲੀ ਬਿਮਾਰੀ, ਉਹ ਤੁਹਾਨੂੰ ਟਾਈਮ ਦੇ ਦਿੰਦੇ ਨੇ, ਓਨੇ ਚਿਰ ਨੂੰ ਤੁਸੀਂ ਆਪਣੇ ਆਪ ਹੀ ਰਿਕਵਰ ਕਰ ਜਾਂਦੇ ਹੋ, ਫਿਰ ਤੁਹਾਨੂੰ ਦੁਬਾਰਾ ਜਾਣ ਦੀ ਲੋੜ ਹੀ ਨਹੀਂ ਪੈਂਦੀ। ਪਰ ਇੱਥੇ ਇੰਡੀਆ ਦੇ ਵਿੱਚ ਸਫਾਈ ਨਹੀਂ ਹੈ। ਅਸੀਂ ਆਪਣੇ ਦੇਸ਼ ਦੀ ਬੁਰਾਈ ਨਹੀਂ ਕਰਦੇ, ਸਫਾਈ ਨਹੀਂ ਹੈ, ਉਹਦੇ ਜ਼ਿੰਮੇਵਾਰ ਅਸੀਂ ਆਪ ਹਾਂ। ਅਸੀਂ ਆਪ ਨਹੀਂ ਰੱਖਦੇ ਸਫਾਈ। ਅਸੀਂ ਕੂੜਾ ਜਿੱਥੇ ਮਰਜ਼ੀ ਸੁੱਟ ਦਿੰਦੇ ਹਾਂ, ਜਿੱਥੇ ਮਰਜ਼ੀ ਉਹ ਆਪਣਾ ਦਿਲ ਕਰਦਾ ਥੁੱਕ ਦਿੰਦੇ ਹਾਂ, ਪਾਨ ਖਾਂਦੇ ਹਾਂ, ਸੁੱਟ ਦਿੰਦੇ ਹਾਂ ਅਸੀਂ। ਮੱਖੀਆਂ ਆਉਂਦੀਆਂ ਨੇ, ਉਹ ਬੈਠਦੀਆਂ ਨੇ। ਉੱਥੇ ਤਾਂ ਮੱਖੀਆਂ ਨੂੰ ਵੀ ਗੰਦ ਨਹੀਂ ਮਿਲਦਾ ਬੈਠਣ ਵਾਸਤੇ। ਇੱਥੇ ਮੱਖੀਆਂ ਖਾਂਦੀਆਂ ਨੇ, ਉਹੀ ਸਾਡੇ ਆ ਕੇ ਫੂਡ ਤੇ ਬੈਠਦੀਆਂ ਨੇ। They produce the bacterial diseases, ਸਾਨੂੰ ਬੈਕਟੀਰੀਅਲ ਡਿਜ਼ੀਜ਼ਿਸ ਦਿੰਦੀਆਂ ਨੇ। ਫਿਰ ਅਸੀਂ ਕੀ ਕਰਦੇ ਹਾਂ? ਅਸੀਂ ਉਹਦਾ ਕਲਚਰ ਟੈਸਟ ਕਰਾਉਂਦੇ ਹਾਂ। ਕਲਚਰ ਦੇ ਵਿੱਚ 72 ਘੰਟੇ ਬਾਅਦ ਉਸ ਬੈਕਟੀਰੀਆ ਦਾ ਉਤਪੰਨ ਹੁੰਦਾ ਉਹ ਬੈਕਟੀਰੀਆ, ਤੇ ਨਾਲ ਨਾਲ ਹੀ ਉਹਦੀ ਕਿਹੜੀ ਦਵਾਈ ਨਾਲ ਉਹ ਉਹਨੂੰ ਮਾਰ ਸਕਦਾ, ਉਹ ਪਤਾ ਲੱਗਦਾ। ਇਹਨੂੰ C&S ਕਹਿੰਦੇ ਆ, ਕਲਚਰ ਐਂਡ ਸੈਂਸਿਟੀਵਿਟੀ ਟੈਸਟ। ਪਹਿਲਾਂ ਕਲਚਰ ਹੋ ਗਿਆ, ਨਾਲ ਉਹਦੀ ਸੈਂਸਿਟੀਵਿਟੀ ਹੋ ਗਈ ਵੀ ਕਿਹੜੀ ਦਵਾਈ ਦੇ ਨਾਲ ਇਹ ਬੈਕਟੀਰੀਆ ਮਰ ਸਕਦਾ। ਸੋ ਅਸੀਂ ਉਹਨਾਂ ਦੇ ਵਿੱਚੋਂ ਫਿਰ ਉਹਦੀ ਗ੍ਰੇਡ ਹੁੰਦਾ 1+, 2+, 3+, 4+। ਜਿਹੜੀ ਜ਼ਿਆਦਾ ਮੈਡੀਸਨ ਇਫੈਕਟਿਵ ਹੈ, ਅਸੀਂ ਉਹਨਾਂ ਜੋ ਡਾਕਟਰ ਉਹ ਚੂਜ਼ ਕਰਦੇ ਨੇ, ਉਹ ਉਹਨੂੰ ਮੈਡੀਸਨ ਦਿੰਦੇ ਨੇ। ਤਾਂ ਤੀਸਰੀ ਇਨਫੈਕਸ਼ਨ ਹੈ ਫੰਗਲ ਇਨਫੈਕਸ਼ਨ। ਫੰਗਲ ਇਨਫੈਕਸ਼ਨ ਦਾ ਮਤਲਬ ਅੱਜ ਕੱਲ੍ਹ ਸਾਰਾ ਮੌਸਮ ਦੇ ਵਿੱਚ ਸਲਾਬ ਹੈ, ਮੋਇਸਚਰ ਹੈ। ਮੈਂ ਸਾਰੇ ਸਿੰਘਾਂ ਦੇ ਭਾਈਆਂ ਭੈਣਾਂ ਨੂੰ, ਸਾਰਿਆਂ ਨੂੰ ਅਰਜ਼ ਕਰਾਂਗਾ ਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ, ਵੈਸੇ ਤਾਂ ਆਪਣੀ ਸਾਰੀ ਉਮਰ ਹੀ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਕੰਨਾਂ ਵਿੱਚ ਤੇਲ ਨਹੀਂ ਪਾਣਾ, ਕੰਨਾਂ ਵਿੱਚ ਬਦਾਮ ਰੋਗਨ ਨਹੀਂ ਪਾਣਾ। ਸਵਾਲ ਕਰਨ ਵਾਲੇ ਕਹਿਣਗੇ, ਪਹਿਲੇ ਤਾਂ ਸਾਡੇ ਬਜ਼ੁਰਗ ਇਹੀ ਕੁਝ ਕਰਦੇ ਸੀ। ਲੇਕਿਨ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਤੁਹਾਡੇ ਘਰ ਦੇ ਵਿੱਚ ਅੰਬ ਦਾ ਅਚਾਰ ਤੁਸੀਂ ਕਿਹਦੇ ਵਿੱਚ ਪਾਉਂਦੇ ਹੋ? ਤੇਲ ਦੇ ਵਿੱਚ। ਤੇ ਜੇ ਉਹਦੇ 'ਚ ਹਲਕਾ ਜਿਹਾ ਗਿੱਲਾ ਚਮਚ ਚਲੇ ਜਾਏ ਤਾਂ ਅਚਾਰ ਵਿੱਚ ਉੱਲੀ ਲੱਗ ਜਾਂਦੀ ਹੈ। ਸਾਡੀ ਜਿਹੜੀ ਈਅਰ ਕੈਨਾਲ ਹੈ, ਇਹਦੇ ਵਿੱਚ ਹਵਾ ਨਹੀਂ ਜਾਂਦੀ। ਹਵਾ ਨਾ ਜਾਣ ਕਰਕੇ ਤੁਸੀਂ ਪਾ ਲਿਆ ਤੇਲ, ਇਸ਼ਨਾਨ ਕਰਨ ਲੱਗਿਆ ਪੈ ਗਈ ਇੱਕ ਬੂੰਦ ਪਾਣੀ ਦੀ, that is converted into fungal infection। ਉੱਲੀ ਲੱਗ ਗਈ। ਔਰ ਉੱਲੀ ਤੇ ਸਿਉਂਕ ਇੱਕੋ ਹੀ ਚੀਜ਼ ਹੈ। ਸਿਉਂਕ ਬਾਹਰੋਂ ਵਧੀ ਜਾਂਦੀ, ਝਾੜੀ ਚੱਲੋ, ਉੱਲੀ ਅੰਦਰ ਵਧੀ ਜਾਂਦੀ, ਜਿੰਨੀ ਮਰਜ਼ੀ ਸਾਫ਼ ਕਰੀ ਚੱਲੋ। ਸੋ ਇਸ ਕਰਕੇ ਕਦੀ ਵੀ ਤੇਲ ਨਹੀਂ ਪਾਣਾ ਕੰਨ ਦੇ ਵਿੱਚ, ਕਦੀ ਵੀ ਬਦਾਮ ਰੋਗਨ ਨਹੀਂ ਪਾਣਾ। ਅਗਰ ਤੁਹਾਨੂੰ ਖਾਰਿਸ਼ ਵੀ ਹੁੰਦੀ ਹੈ ਤਾਂ ਇਸ ਜਗ੍ਹਾ ਤੇ ਉਂਗਲ ਰੱਖ ਕੇ ਖਾਰਿਸ਼ ਕਰ ਲਓ, ਵੱਡ ਵੀ ਨਹੀਂ ਮਾਰਨਾ, ਕਿਉਂਕਿ ਸਾਡੇ ਜਿਹੜੀ ਕੰਨ ਦੀ ਨਾਲੀ ਹੈ, ਪਹਿਲਾਂ ਇਹ ਉੱਚੀ ਜਾਂਦੀ ਹੈ, ਫਿਰ ਇਹ ਨੀਵੀਂ ਚਲੇ ਜਾਂਦੀ ਹੈ। ਜਿਹੜਾ ਆ ਐਂਗਲ ਬਣਦਾ, ਇਸ ਐਂਗਲ ਵਿੱਚ ਜਦੋਂ ਅਸੀਂ ਵੱਡ ਮਾਰਦੇ ਹਾਂ, ਉਹ ਮੈਲ ਅੱਗੇ ਚਲੇ ਜਾਂਦੀ ਹੈ ਇਨ ਸਪਾਈਟ ਆਫ ਬਾਹਰ ਆਉਣ ਦੇ।
ਇਸ ਕਰਕੇ ਕਦੀ ਵੱਡ ਵੀ ਨਹੀਂ ਮਾਰਨਾ। ਤੁਸੀਂ ਸਵੇਰੇ ਇਸ਼ਨਾਨ ਕਰੋ, ਕੱਪੜੇ ਨਾਲ, ਬਨੈਣ ਦੇ ਕੱਪੜੇ ਨਾਲ, ਟਾਵਲ ਨਾਲ ਕੰਨ ਸਾਫ਼ ਕਰ ਲਓ। ਸੋ ਇਹ ਕੁਝ ਚੰਗਾ ਚੀਜ਼ਾਂ ਨੇ। ਹੁਣ ਅਗਲੀ ਗੱਲ ਕੀ ਹੈ? ਸਾਡੇ ਕੰਨ ਨੇ, ਤਿੰਨ ਇੱਧਰ ਨੇ, ਤਿੰਨ ਇੱਧਰ ਨੇ, ਤਾਂ ਸਾਨੂੰ ਦੇਖਣ ਨੂੰ ਦੋ ਹੀ ਨਜ਼ਰ ਆਉਂਦੇ ਨੇ, ਲੇਕਿਨ ਅੰਦਰੋਂ ਇਹਨਾਂ ਦੀ ਪਾਰਟੀਸ਼ਨ ਹੈ। 1 ਇੰਚ ਦੀ ਲੈਂਥ ਤੇ ਜਾ ਕੇ ਅੱਗੇ ਈਅਰ ਡਰਮ ਹੈ ਸਾਡਾ, ਕੰਨ ਦਾ ਪਰਦਾ। ਉਸ ਤੋਂ ਬਾਅਦ ਅੱਗੇ ਵਿਚਕਾਰਲਾ ਕੰਨ ਆ ਜਾਂਦਾ, ਜਿਹੜਾ ਸਾਡੇ ਨੱਕ ਦੇ ਲੈਵਲ ਤੇ ਗਲੇ 'ਚ ਅੰਦਰ ਖੁੱਲ੍ਹਦਾ। ਜਦੋਂ ਵੀ ਸਾਨੂੰ ਜ਼ੁਕਾਮ ਖਾਂਸੀ ਲੱਗੇਗੀ, ਜਦੋਂ ਵੀ ਅਸੀਂ ਬਾਈ ਏਅਰ ਜਾਵਾਂਗੇ, ਜਦੋਂ ਵੀ ਅਸੀਂ ਪਹਾੜਾਂ ਦਾ ਸਫ਼ਰ ਬੱਸ ਵਿੱਚ ਕਰਾਂਗੇ, ਤਾਂ ਜਿਹੜਾ ਅੰਦਰਲਾ ਕੰਨ ਹੈ ਉਹ ਸਾਡੇ ਬਾਹਰਲੇ ਐਟਮੋਸਫੈਰਿਕ ਪ੍ਰੈਸ਼ਰ ਨੂੰ ਤੇ ਅੰਦਰ ਦੇ ਬਾਡੀ ਦੇ ਪ੍ਰੈਸ਼ਰ ਨੂੰ ਮੇਨਟੇਨ ਕਰਦਾ। ਉਹ ਡਿਸਟਰਬ ਹੋ ਜਾਂਦਾ। ਡਿਸਟਰਬ ਹੋਣਾ, ਸਾਡੇ ਕੰਨ ਵਿੱਚ ਝੱਪੇ ਆ ਜਾਂਦੇ ਨੇ, ਸਾਡਾ ਕੰਨ ਨਹੀਂ ਖੁੱਲਦਾ, ਕਈ ਕਈ ਦਿਨ ਕੰਨ ਨਹੀਂ ਖੁੱਲਦਾ। ਕਈ ਵਾਰੀ ਤਾਂ ਇੱਥੋਂ ਤੱਕ ਦੀ ਨੌਬਤ ਆ ਜਾਂਦੀ ਹੈ ਕਿ ਸਾਨੂੰ ਈਅਰ ਡਰਮ ਦੇ ਵਿੱਚ ਪੰਕਚਰ ਕਰਨਾ ਪੈਂਦਾ, ਇੰਜੈਕਸ਼ਨ ਲਗਾ ਕੇ ਉਹਨੂੰ, ਤਾਂ ਕਿ ਅੰਦਰਲੀ ਜਿਹੜੀ ਹਵਾ ਨਿਕਲ ਜਾਏ ਤੇ ਬਾਹਰਲੀ ਪ੍ਰੈਸ਼ਰ ਦੇ ਨਾਲ ਮੇਨਟੇਨ ਹੋ ਜਾਏ। ਉਸ ਤੋਂ ਬਾਅਦ ਆਉਂਦਾ ਤੀਸਰਾ ਕੰਨ। ਜਿਹੜਾ ਤੀਸਰਾ ਕੰਨ ਹੈ, ਉਹਦੇ ਵਿੱਚ ਸਪੈਸ਼ਲ ਕਿਸਮ ਦਾ ਅਕਾਲ ਪੁਰਖ ਨੇ ਪਾਣੀ ਰੱਖਿਆ ਹੋਇਆ। ਉਹ ਜਿਹੜਾ ਪਾਣੀ ਹੈ, ਉਹ that converts the mechanical energy into electrical energy. ਉਹ ਜਿਹੜੀ ਅਸੀਂ ਬੋਲਦੇ ਹਾਂ ਮਕੈਨੀਕਲ ਐਨਰਜੀ ਹੈ, ਉਹਨੂੰ ਉਹ ਕਨਵਰਟ ਕਰਕੇ ਇਲੈਕਟ੍ਰੀਕਲ ਐਨਰਜੀ 'ਚ ਕਨਵਰਟ ਕਰਦਾ। ਤੇ ਕੰਨ ਦੇ ਬਿਲਕੁਲ ਨਾਲ ਹੀ ਸਾਡਾ ਬ੍ਰੇਨ ਸਟਿਆ ਹੋਇਆ। ਉਹ ਜਿਹੜੀਆਂ ਵਾਈਬ੍ਰੇਸ਼ਨ ਸਾਡੀਆਂ ਜਾਂਦੀਆਂ ਨੇ, ਉਹ ਵਾਈਬ੍ਰੇਸ਼ਨਸ ਜਿਹੜੀਆਂ ਹੈਗੀਆਂ ਨੇ, ਉਹ ਨਰਵ ਦੇ ਥਰੂ ਜਾਂਦੀਆਂ ਨੇ। ਸਾਨੂੰ ਪਤਾ ਲੱਗਦਾ ਇਹਨੇ ਕੀ ਕਿਹਾ, ਇਹਨੇ ਮੈਨੂੰ ਪਿਆਰ ਨਾਲ ਗੱਲ ਕੀਤੀ, ਇਹਨੇ ਮੈਨੂੰ ਔਖੇ ਹੋ ਕੇ ਗੱਲ ਕੀਤੀ, ਇਹਨੇ ਗਾਲ ਕੱਢੀ ਹੈ। ਇੱਥੇ ਜਰਾ ਕੀੜੀ ਚੜ੍ਹਦੀ ਹੈ, ਨਾਲੇ ਇਹ ਝਾੜ ਦਿੰਦੇ ਆ। ਮੈਸੇਂਜਰ ਸੈੱਲ ਲੈ ਕੇ ਜਾਂਦੇ ਨੇ ਆਪਣਾ ਮੈਸੇਜ, ਉੱਥੋਂ ਨਾਲੇ ਮੈਸੇਜ ਆ ਜਾਂਦਾ ਵਾਪਸ ਵੀ ਇਹਨੂੰ ਝਾੜ ਦਿਓ। ਸੋ ਇਹ ਜਿਹੜੀਆਂ ਐਂਟੀ ਫੰਗਲ ਚੀਜ਼ਾਂ ਨੇ, ਇਹਨਾਂ ਦਾ ਧਿਆਨ ਰੱਖਣਾ। ਮੋਇਸਚਰ ਜਿਹੜੀ ਹੈ ਬਹੁਤ ਜ਼ਰੂਰੀ ਹੈ। ਮੋਇਸਚਰ ਤੋਂ ਬਿਨਾਂ, ਪਸੀਨਾ ਆਪਣਾ ਸਾਫ਼ ਕਰਦੇ ਰਿਹਾ ਕਰੋ ਤਾਂ ਕਿ ਕੰਨਾਂ ਵਿੱਚ ਨਾ ਡਿੱਗੇ। ਇਹ ਬਿਮਾਰੀਆਂ ਨੂੰ ਅੱਜ ਦੇ ਯੁੱਗ ਦੇ ਵਿੱਚ, ਇਸ ਟਾਈਮ ਵਿੱਚ, ਖਾਸ ਕਰਕੇ ਸਾਉਣ ਭਾਦਰੋਂ ਦੇ ਮਹੀਨੇ ਦੇ ਵਿੱਚ ਆਪਣੇ ਆਪ ਨੂੰ ਬਚਾ ਕੇ ਰੱਖੋ ਸਾਰੇ ਜਣੇ। ਹੁਣ ਵਾਇਰਲ ਹੋ ਗਈਆਂ ਡਿਜ਼ੀਜ਼ਸ, ਬੈਕਟੀਰੀਅਲ ਹੋ ਗਈਆਂ ਤੇ ਫੰਗਲ ਹੋ ਗਈਆਂ। ਹੁਣ ਸਾਡਾ ਜਦੋਂ ਗਲਾ ਖਰਾਬ ਹੁੰਦਾ, ਜਦੋਂ ਇਹ ਕੰਨ ਦੀ ਇਹ ਪ੍ਰੋਬਲਮ ਆਣੀ ਸ਼ੁਰੂ ਹੁੰਦੀ ਹੈ, ਤਾਂ ਸਾਨੂੰ ਕੀ ਕਰਨਾ ਚਾਹੀਦਾ? ਕਦੀ ਵੀ ਮੈਂ ਗਾਇਕ ਸੱਜਣ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਅਰਜ਼ ਕਰਾਂਗਾ, ਕਦੀ ਜ਼ਿੰਦਗੀ 'ਚ ਗਰਾਰੇ ਨਹੀਂ ਕਰਨੇ। ਲੋਕੀ ਲੂਣ ਪਾਣੀ ਦੇ ਗਰਾਰੇ ਕਰਦੇ ਰਹਿਣਗੇ। ਸਾਡੇ ਜਿਹੜੀ ਵੋਕਲ ਕਾਰਡਸ ਹੈ, ਜਿਹਦੇ ਨਾਲ ਅਸੀਂ ਬੋਲਦੇ ਪਏ ਹਾਂ, ਤੁਸੀਂ ਆਮ ਦੇਖਿਆ ਹੋਣਾ ਦੁਸਹਿਰੇ ਦੇ ਮੇਲੇ 'ਚ ਤੇ ਬੱਚਿਆਂ ਨੂੰ ਜਦੋਂ ਲੈ ਕੇ ਜਾਈਦਾ, ਇੱਕ ਛੋਟੀ ਜਿਹੀ ਪੀਪਣੀ ਹੁੰਦੀ ਬਾਂਸ ਦੀ, ਉਹਦੇ ਅੱਗੇ ਭਕਾਨਾ ਲੱਗਿਆ ਹੁੰਦਾ। ਉਹ ਪੀਪਣੀ ਦੇ ਉੱਪਰ ਇੱਕ ਕੱਟ ਲੱਗਿਆ ਹੁੰਦਾ, ਉਹਨੂੰ ਅਸੀਂ ਫਲੈਪ ਕਹਿੰਦੇ ਹਾਂ। ਇਸ ਤਰ੍ਹਾਂ ਦੇ ਦੋ ਫਲੈਪ ਸਾਡੀ ਇੱਥੇ ਟ੍ਰੇਕੀਆ ਦੇ ਉੱਪਰ ਵੋਕਲ ਕਾਰਡਸ ਲੱਗੇ ਹੋਏ ਨੇ। ਜਦੋਂ ਅਸੀਂ ਬੋਲਦੇ ਹਾਂ, ਉਹ ਫਲਿੱਕਰ ਕਰਦੇ ਨੇ। ਜਦੋਂ ਫਲਿੱਕਰ ਕਰਦੇ ਨੇ, ਜਿਸ ਟਾਈਪ ਦੀ ਅਸੀਂ ਆਵਾਜ਼ ਬੋਲਣੀ ਹੈ, ਉਸ ਟਾਈਪ ਦਾ ਪ੍ਰੈਸ਼ਰ ਛਾਤੀ ਵਿੱਚੋਂ ਜਾਂਦਾ ਹਵਾ ਦੇ ਨਾਲ, ਤਾਂ ਉਹਨੂੰ ਉਹ ਬੋਲਦਾ।
ਸੋ ਉਹ ਜਿਹੜੇ ਫਲੈਪਸ ਨੇ, ਉਹਨਾਂ ਦੇ ਉੱਤੇ ਜਦੋਂ ਅਸੀਂ ਗਰਾਰੇ ਕਰਦੇ ਹਾਂ, ਉਹਦੇ ਉੱਤੇ ਨੋਡਸ ਬਣ ਜਾਂਦੇ ਨੇ, ਗਲਾ ਬੈਠਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਗਰਾਰੇ ਬਿਲਕੁਲ ਨਹੀਂ ਕਰਨੇ। ਜਦੋਂ ਖਾਂਸੀ ਜ਼ੁਕਾਮ ਹੋਵੇ, ਗਰਾਰੇ ਨਹੀਂ ਕਰਨੇ। ਸਿਰਫ ਔਰ ਸਿਰਫ ਗਰਮ ਪਾਣੀ ਦੀ ਭਾਫ ਲੈਣੀ ਹੈ ਔਰ ਉਹ ਵੀ ਨੱਕ ਨਾਲ ਲੈਣੀ ਹੈ, ਨੱਕ ਨਾਲ ਛੱਡਣੀ ਹੈ, ਸੋ that ਕਿ ਜਿਹੜਾ ਵਿਚਕਾਰਲਾ ਕੰਨ ਹੈ, ਉਹ ਸਾਡੇ ਨੱਕ ਦੇ ਲੈਵਲ ਤੇ ਔਰ ਗਲੇ ਦੇ ਲੈਵਲ ਤੇ ਖੁੱਲਿਆ ਹੋਇਆ ਹੈ, ਤਾਂ ਅਸੀਂ ਉੱਥੇ ਹੀ ਪਹੁੰਚਾਈਏ ਆਪਣੀ ਤਕਲੀਫ ਦਾ ਟਰੀਟਮੈਂਟ ਜਿੱਥੇ ਸਾਨੂੰ ਰਿਕੁਆਇਰਡ ਹੈ। ਸੋ ਨੱਕ ਨਾਲ ਜਦੋਂ ਸਾਹ ਲੈਣਾ, ਭਾਫ ਲੈਣੀ ਹੈ, ਮੂੰਹ ਨਹੀਂ ਖੋਲਣਾ। ਜੇ ਮੂੰਹ ਨਾਲ ਖੋਲੋਗੇ ਤਾਂ ਉਹ ਫਿਰ ਗਲੇ ਤੋਂ ਹੀ ਥੱਲੇ ਚਲੇ ਜਾਏਗਾ। ਜਿਹੜੇ ਸਾਡੇ ਸਾਈਨਸ ਬਲੌਕ ਹੋਏ ਨੇ, ਉਹ ਠੀਕ ਨਹੀਂ ਹੋਣਗੇ। ਸਾਈਨਸ ਜਿਹੜੇ ਨੇ ਸਾਡੇ, ਇਹ ਸਾਡਾ ਏਸੀ ਦਾ ਕੰਮ ਕਰਦੇ ਨੇ। ਤੁਸੀਂ ਸਰਦੀਆਂ 'ਚ ਦੇਖੋ, ਸਾਡਾ ਮੂੰਹ ਖੁੱਲ੍ਹਾ ਹੁੰਦਾ, ਲੇਕਿਨ ਸਾਨੂੰ ਕਦੀ ਅੰਦਰ ਠੰਡੀ ਹਵਾ ਨਹੀਂ ਪਹੁੰਚੀ। ਗਰਮੀਆਂ ਨੂੰ ਇੰਨੀ ਗਰਮੀ ਹੁੰਦੀ ਹੈ, ਲੇਕਿਨ ਸਾਨੂੰ ਅੰਦਰ ਕਦੀ ਗਰਮ ਹਵਾ ਨਹੀਂ ਪਹੁੰਚੀ। ਇਹ ਸਾਡਾ ਏਸੀ ਦਾ ਕੰਮ ਕਰਦੇ ਨੇ। ਚਾਰ ਸਾਈਨਸ ਇੱਧਰ ਨੇ, ਚਾਰ ਇੱਧਰ ਨੇ। ਮੈਕਸਿਲਰੀ ਸਾਈਨਸ ਦੋ ਹੋ ਗਏ, ਦੋ ਫਰੰਟਲ ਸਾਈਨਸ, ਦੋ ਐਥਮੋਇਡਲ ਸਾਈਨਸ, ਦੋ ਅੱਖ ਦੇ ਪਿੱਛੇ ਸਫੀਨਾਈਡਲ ਸਾਈਨਸ। ਚਾਰ ਇੱਧਰ ਨੇ, ਚਾਰ ਇੱਧਰ ਨੇ। ਸੋ ਇਹਨਾਂ ਸਾਈਨਸਿਸ ਦੇ ਨਾਲ ਸਾਨੂੰ ਅਕਾਲ ਪੁਰਖ ਨੇ, ਸਾਡੀ ਬਾਡੀ ਨੂੰ ਇੱਕ ਸਾਇੰਸ ਬਣਾ ਕੇ ਤੋਰਿਆ ਹੋਇਆ ਹੈ, ਲੇਕਿਨ ਅਸੀਂ ਉਸ ਸਾਇੰਸ ਨੂੰ ਅਸੀਂ ਖਰਾਬ ਖੁਦ ਕਰਦੇ ਹਾਂ। ਆਪਣੇ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ ਤੇ ਵਿਗਾੜੇਗਾ ਕੌਣ? ਉਹ ਵੀ ਅਸੀਂ ਖੁਦ ਆਪ। ਸੋ ਇਸ ਕਰਕੇ ਜਦੋਂ ਵੀ ਕੋਈ ਐਪੀਡੈਮਿਕ, ਐਂਡੈਮਿਕ ਕੋਈ ਤਕਲੀਫ ਆਂਦੀ ਹੈ, corona the it is called pandemic, ਸਾਰੀ ਦੁਨੀਆ 'ਚ ਹੀ ਫੈਲ ਗਿਆ ਸੀ। ਜਦੋਂ ਵੀ ਇਦਾਂ ਦੀ ਕੋਈ ਆਵੇ ਚੀਜ਼, ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਣੇ ਹੱਥ ਜ਼ਰੂਰ ਧੋਣੇ ਨੇ, ਕਿਉਂਕਿ ਅਸੀਂ ਕਿਸੇ ਦੇ ਘਰ ਗਏ ਆ, ਬੈਠੇ ਇਦਾਂ ਕਰੀ ਜਾਂਦੇ ਆ, ਉਹਨਾਂ ਨੇ ਬਰਫੀ ਦੀ ਪਲੇਟ ਰੱਖੀ, ਅਸੀਂ ਚੁੱਕੀ ਤੇ ਖਾ ਲਈ। ਤਾਂ ਸਾਰਿਆਂ ਨਾਲੋਂ ਪਹਿਲਾਂ ਇਨ ਟੱਚ ਕੌਣ ਆਇਆ? ਸਾਡਾ ਗਲਾ। ਫਿਰ ਉਸ ਤੋਂ ਬਾਅਦ ਸਾਡਾ ਆਇਆ ਪੇਟ। ਤਾਂ ਪੇਟ 'ਚ ਵੀ ਜੇ ਸਾਡਾ ਬੈਕਟੀਰੀਆ ਤਾਕਤਵਰ ਹੈ ਤਾਂ ਉਹ ਪੇਟ 'ਚ ਜਾ ਕੇ ਤੰਗ ਕਰੇਗਾ ਤੇ ਗਲੇ ਨੂੰ ਵੀ ਤੰਗ ਕਰੇਗਾ, ਟੱਟੀਆਂ ਉਲਟੀਆਂ ਵੀ ਲਗਾ ਦੇਗਾ, ਗਲਾ ਵੀ ਖਰਾਬ ਹੋ ਜਾਏਗਾ। ਸੋ ਇਸ ਕਰਕੇ ਇਹ ਚੀਜ਼ਾਂ ਦੀ ਬਹੁਤ ਜ਼ਰੂਰੀ ਹੈ। ਸੁੱਚ ਹੋਵੇ ਤਾਂ ਸੱਚ ਪਾਈਏ। ਹੁਣ ਇਸ ਨੂੰ ਅਧਿਆਤਮਿਕਤਾ ਦੇ ਤੌਰ ਤੇ ਵੀ ਲੈ ਸਕਦੇ ਹੋ ਤੇ ਮੈਡੀਸਨ ਦੇ ਤੌਰ ਤੇ ਵੀ ਲੈ ਸਕਦੇ ਹੋ। ਸੁੱਚ ਦਾ ਮਤਲਬ ਹੈ ਕਿ when you sit in the meditation, ਜਿੰਨੇ ਵੀ ਤੁਹਾਡੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, 112 ਚੱਕਰ ਨੇ ਸਾਡੀ ਬਾਡੀ ਦੇ ਵਿੱਚ। ਉਹ ਅਗਰ 112 ਚੱਕਰਾਂ ਦੇ ਵਿੱਚੋਂ ਸਿਰਫ ਔਰ ਸਿਰਫ 102, 112 ਵਿੱਚੋਂ ਉਹਨਾਂ ਨੇ 12 ਉਤਲੇ 112 ਕੱਢ ਤੇ ਸਿਰਫ 10 ਚੱਕਰ ਰਹਿ ਗਏ ਨੇ, 12 ਚੱਕਰ ਰਹਿ ਗਏ ਨੇ, 100 ਕੱਢ ਨੇ, ਜਿਨ੍ਹਾਂ ਦਾ ਉਹਨਾਂ ਨੇ ਵਿਆਖਿਆ ਕੀਤੀ ਹੈ। ਕਬੀਰ ਸਾਹਿਬ ਨੇ "ਕਰ ਨੈਣੋਂ ਦੀਦਾਰ ਮਹਿਲ ਮੇ ਪਿਆਰਾ" ਲਿਖਿਆ, ਖੱਟ ਚੱਕਰ ਹੈ ਪਿੰਡ ਸਵਾਰਾ। 6 ਚੱਕਰ ਨੇ ਇਸ ਦੇ ਵਿੱਚ। ਇਹ ਕੀ ਨੇ ਜਿਹੜੇ 6 ਚੱਕਰ ਨੇ? These all are endocrine glands. ਪਹਿਲਾ ਕੀ ਹੈ? Testis and ovaries in the male and female. ਦੂਸਰਾ ਕੀ ਹੈ?
ਸਵਾਦਿਸ਼ਟਾਧਾਨ, ਜਿਹਨੂੰ ਅਸੀਂ ਐਡਰੀਨਲ ਗਲੈਂਡ ਕਹਿੰਦੇ ਆ। ਤੀਸਰਾ ਕੀ ਹੈ? ਪੈਂਕਰੀਆਸ, ਜਿਹਨੂੰ ਅਸੀਂ ਅਗਨਾਸ਼ਾ ਕਹਿੰਦੇ ਆ। ਚੌਥਾ ਥਾਈਮਸ ਗਲੈਂਡ, ਜਿਹਨੂੰ ਅਸੀਂ ਹਿਰਦਾ ਚੱਕਰ ਕਹਿੰਦੇ ਆ। ਇਹ ਹੈ ਥਾਇਰਾਇਡ ਗਲੈਂਡ, ਜਿਹਨੂੰ ਅਸੀਂ ਗਿੱਲੜ ਕਹਿ ਦਿੰਦੇ ਆ। ਫਿਰ ਹੈ ਆਗਿਆ ਚੱਕਰ, ਜਿਹਨੂੰ ਅਸੀਂ ਪਿਚੂਟਰੀ ਗਲੈਂਡ ਕਹਿ ਦਿੰਦੇ ਆ। ਇਹ 6 ਚੱਕਰ ਆ। ਖੱਟ ਚੱਕਰ ਹੈ ਪਿੰਡ ਸਵਾਰਾ, ਤੀਨ ਚੱਕਰ ਬ੍ਰਹਮੰਡ ਧਾਰਾ। ਇਸ ਤੋਂ ਉੱਪਰ ਨੇ ਸਹਸਤਰਾਰ, ਬ੍ਰਹਮ ਤੇ ਪਾਰ ਬ੍ਰਹਮ। ਤੀਨ ਚੱਕਰ ਜੋ ਉੱਪਰ ਹੈ, ਸੰਤ ਬਿਨਾ ਕੋਈ ਬਰ ਨਾ ਕਹੇ। ਸ਼ਸ਼ਟ ਕਮਲ ਤੱਕ ਜੋਗੀ ਆਸਨ। ਜੋਗੀ ਜਿਹੜੇ ਨੇ 6 ਚੱਕਰਾਂ 'ਚ ਜੀਂਦੇ ਨੇ। ਇਹ ਜਦੋਂ ਐਂਡੋਕ੍ਰਾਈਨੋਲੋਜੀ ਜਿਹੜੀ ਹੈ, ਜਿਹੜੇ ਐਂਡੋਕਰਾਈਨ ਗਲੈਂਡਸ ਨੇ, ਉਹ ਸਾਨੂੰ ਕੀ ਕਰਦੇ ਨੇ? ਗਲੈਂਡਸ ਦੋ ਤਰ੍ਹਾਂ ਦੇ ਨੇ, ਇੱਕ ਐਕਸੋਕਰਾਈਨ ਗਲੈਂਡਸ, ਇੱਕ ਐਂਡੋਕਰਾਈਨ ਗਲੈਂਡਸ। ਜਿਹੜੇ ਐਕਸੋਕਰਾਈਨ ਗਲੈਂਡਸ ਨੇ, ਉਹਨਾਂ ਦੀ ਡਕਟ ਹੈਗੀ ਹੈ, ਉਹ ਨਾਲੀ ਦੇ ਥਰੂ ਆਪਣਾ ਸਕ੍ਰੀਸ਼ਨ ਭੇਜਦੇ ਨੇ। ਐਂਡੋਕਰਾਈਨ ਗਲੈਂਡਸ ਨੇ, ਉਹ ਡਾਇਰੈਕਟ ਆਪਣਾ ਸਕ੍ਰੀਸ਼ਨ ਬਲੱਡ 'ਚ ਭੇਜ ਦਿੰਦੇ ਨੇ। ਜਿਵੇਂ ਆਪਾਂ ਰੋਟੀ ਖਾਂਦੇ ਆ ਤਾਂ ਜਿਹੜੇ ਸਾਡੇ ਪੈਰੋਟਿਡ ਨੇ, ਕੰਨ ਪੇੜੇ ਨੇ, ਸਾਡੇ ਇੱਥੇ ਸਬ ਮੈਕਸਿਲਰੀ ਗਲੈਂਡ ਨੇ, ਇਹਨਾਂ 'ਚ ਥੁੱਕ ਬਣਨੀ ਸ਼ੁਰੂ ਹੁੰਦੀ ਹੈ ਤਾਂ ਸਾਡੇ ਮੂੰਹ 'ਚ ਆਉਣੀ ਸ਼ੁਰੂ ਹੋ ਜਾਂਦੀ ਹੈ ਲਾਰ। ਤਾਂ ਰੋਟੀ ਖਾਵਾਂਗੇ ਤੇ ਉਹ ਲਾਰ ਆਉਣੀ ਸ਼ੁਰੂ ਹੁੰਦੀ ਹੈ। ਉਹ ਜਿਹੜੀ ਲਾਰ ਹੈ, ਉਹ ਸਾਨੂੰ ਪਚਾਉਂਦੀ ਹੈ ਸਾਡੇ ਕਾਰਬੋਹਾਈਡਰੇਟਸ, ਫੈਟਸ, ਪ੍ਰੋਟੀਨਸ ਨੂੰ। ਫਿਰ ਉਸ ਤੋਂ ਬਾਅਦ ਜਿਹੜੇ ਐਂਡੋਕਰਾਈਨ ਗਲੈਂਡਸ ਨੇ, ਸਾਡਾ ਪੈਂਕਰੀਆਸ ਹੈ, ਇਹ ਡੂਅਲ ਗਲੈਂਡ ਹੈ। ਡੂਅਲ ਦਾ ਮਤਲਬ ਦੋ ਕੰਮ ਕਰਦਾ ਹੈ। ਇੱਕ ਇਹ ਐਂਡੋਕਰਾਈਨ ਵੀ ਹੈ, ਐਕਸੋਕਰਾਈਨ ਵੀ ਹੈ। ਜਿਹੜਾ ਪੈਂਕਰੀਆਟਿਕ ਡਕਟ ਦੇ ਨਾਲ ਨਿਕਲਦਾ, ਉਹ ਸਾਡੇ ਭੋਜਨ ਨੂੰ ਪਚਾਉਂਦਾ, ਤੇ ਜਿਹੜਾ ਐਕਸੋਕਰਾਈਨ ਗਲੈਂਡ ਹੈ, ਐਂਡੋਕਰਾਈਨ ਗਲੈਂਡਸ ਹੈ, ਇਨਸੂਲਿਨ, ਉਹ ਸਾਡੀ ਸ਼ੂਗਰ ਨੂੰ ਠੀਕ ਕਰਦਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਜੇ ਸਾਨੂੰ ਸਮਝ ਆ ਗਈ, ਸ਼ੁਰੂਆਤ ਮੈਂ ਕਿੱਥੋਂ ਕੀਤੀ, ਜਿਹਨੋਂ ਬਾਤ ਨਿਸ਼ਚਲ ਧਰੂ ਜਾਨੀ। ਜਦੋਂ ਤੁਹਾਨੂੰ ਇਹ ਗੱਲਾਂ ਸਮਝ ਆਉਣ ਲੱਗ ਜਾਣਗੀਆਂ, ਤੇਈ ਜੀਵ ਕਾਲ ਤੇ ਬਚਾ, ਫਿਰ ਉਹਨੂੰ ਕੋਈ ਦੁੱਖ ਨਹੀਂ ਆਉਂਦਾ, ਉਹ ਆਪਣੇ ਆਪ ਨੂੰ ਮੇਨਟੇਨ ਕਰ ਸਕਦਾ। ਅਸੀਂ ਇੱਥੇ ਬੈਠੇ ਹਾਂ, ਅਸੀਂ ਬੰਦਗੀ ਕਰਦੇ ਹਾਂ। ਬੰਦਗੀ ਕਰਨ ਦੇ ਨਾਲ ਕੀ ਹੁੰਦਾ? ਬੰਦਗੀ ਕਰਨ ਨਾਲ ਤੁਹਾਡੇ ਜਿਹੜੇ ਐਂਡੋਕਰਾਈਨ ਗਲੈਂਡਸ ਨੇ, they become in the straight line, ਸਿੱਧੇ ਹੋਣੇ ਸ਼ੁਰੂ ਹੋ ਜਾਂਦੇ ਨੇ। ਵੈਸੇ ਤਾਂ ਉਹ ਅਕਾਲ ਪੁਰਖ ਨੇ ਰੀੜ੍ਹ ਦੀ ਹੱਡੀ ਦੇ ਨਾਲ ਨਾਲ ਹੀ ਭੇਜੇ ਹੋਏ ਨੇ, ਲੇਕਿਨ ਉਸ ਤੋਂ ਬਾਅਦ ਮੈਂ 9 ਚੱਕਰਾਂ ਤੱਕ ਦੀ ਗੱਲ ਕੀਤੀ ਸੀ, ਅਗਲੇ 3 ਚੱਕਰ ਰਹਿ ਗਏ ਸੀ, ਸਹਿਸਤਰਾਰ, ਬ੍ਰਹਮ ਤੇ ਪਾਰ ਬ੍ਰਹਮ। ਉਸ ਤੋਂ ਅੱਗੇ ਤਿਮਰਖੰਡ, ਭੰਵਰ ਗੁਫਾ ਤੇ ਸੱਚਖੰਡ। ਸੱਚਖੰਡ ਵਸੇ ਨਿਰੰਕਾਰ। ਫਿਰ ਉਹਨਾਂ ਨੇ ਲਿਖਿਆ, ਸ਼ਸ਼ਟ ਕਮਲ ਤੱਕ ਜੋਗੀ ਆਸਨ, ਨੌਵੇਂ ਚੱਕਰ ਜੋਗੇਸ਼ਵਰ ਬਾਸਨ, ਆਗੇ ਕਾ ਕੋਈ ਭੇਦ ਨਾ ਜਾਣੇ, 3 ਚੱਕਰ ਸੋ ਸੰਤ ਬਖਾਨੇ, ਕੋਈ 6 ਤੱਕ ਭਾਖੇ, ਕੋਈ 9 ਤੱਕ, ਸਰਬਮਤੇ ਇਨ ਭੀਤਰ ਥਾਕੇ, ਜੋ ਪਹੁੰਚੇ ਦਵਾਦਸ ਸਥਾਨਾ, ਸੋਈ ਕਹੀਏ ਪੁਰਖ ਸੁਜਾਨਾ। ਸੋ ਦਵਾਦਸ ਪੁਰਖ ਹੈ ਆਦ ਸੇ, ਸਭਨ ਕੇ ਸਿਰ ਮੌਰ, ਸ਼ਕਤ ਅਨੰਤੀ ਆਏ ਹੈ, ਆਦ ਇਹ ਹੈ ਨਹੀਂ ਔਰ। ਜਦੋਂ ਤੁਸੀਂ 12 ਚੱਕਰਾਂ ਨੂੰ ਜਗਾ ਲੈਂਦੇ ਹੋ, ਸੱਚਖੰਡ 'ਚ ਤੁਹਾਡਾ ਪ੍ਰਵੇਸ਼ ਹੋ ਜਾਂਦਾ ਹੈ, ਐਂਡੋਕਰਾਈਨ ਗਲੈਂਡਸ ਤੁਹਾਡੇ ਠੀਕ ਹੋ ਜਾਂਦੇ ਨੇ, ਤੁਹਾਡੀ ਬਾਡੀ ਵਰਕ ਕਰਨਾ ਸ਼ੁਰੂ ਕਰ ਜਾਂਦੀ ਹੈ ਅਕੋਰਡਿੰਗ ਟੂ the nature, ਉਹਦੇ ਮੁਤਾਬਕ ਚੱਲਣਾ ਸ਼ੁਰੂ ਹੋ ਜਾਂਦੀ ਹੈ। You are free from the all of the diseases. ਤੁਹਾਨੂੰ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ, ਇਹ ਵਾਇਰਲ ਹੈ, ਇਹ ਬੈਕਟੀਰੀਅਲ ਹੈ, ਇਹ ਫੰਗਲ ਹੈ, ਇਹ ਫਲਾਣੀ ਚੀਜ਼ ਹੈ, ਸੋ ਇਹ ਡਾਇਬਟੀਜ਼ ਹੈ, ਇਹ ਫਲਾਣਾ ਢਿੰਗਣਾ। ਇਹ ਚੀਜ਼ਾਂ ਹੌਲੀ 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 ਜਿਉਂ ਜਿਉਂ ਤੁਸੀਂ ਸੁਣਦੇ ਜਾਓਗੇ, ਤਿਉਂ ਤਿਉਂ ਤੁਸੀਂ ਸਮਝ ਆਉਂਦੀ ਜਾਏਗੀ ਤੁਹਾਨੂੰ। ਜੇ ਇਹਨਾਂ ਲਫ਼ਜ਼ਾਂ ਨਾਲ ਮੈਂ ਆਪ ਜੀ ਤੋਂ ਖਿਮਾ ਮੰਗਦਾ। ਕਿਸੇ ਦਾ ਕੋਈ ਮਨ 'ਚ ਕੋਈ ਪ੍ਰਸ਼ਨ ਹੋਵੇ ਕਿਸੇ ਡਿਜ਼ੀਜ਼ ਬਾਰੇ, ਕੋਈ ਮੇਰੇ ਤੋਂ ਪੁੱਛ ਸਕਦਾ।
ਜ਼ੁਕਾਮ ਠੀਕ ਹੋਣ ਤੋਂ ਬਾਅਦ ਖਾਂਸੀ ਹੋ ਜਾਂਦੀ ਹੈ। ਮੈਂ ਤੁਹਾਨੂੰ ਸਾਈਨਸ ਦੀ ਗੱਲ ਕੀਤੀ ਹੈ। ਨੱਕ ਰਾਹੀਂ ਅਸੀਂ ਸਾਹ ਲੈਂਦੇ ਹਾਂ। ਉਹ ਸਾਹ ਸਾਡੇ ਪਹਿਲਾਂ ਮੈਕਸਿਲਰੀ ਸਾਈਨਸ ਜਾਂਦਾ, ਫਰੰਟਲ ਸਾਈਨਸ ਜਾਂਦਾ, ਐਥਮੋਇਡਲ ਤੇ ਸਫੀਨੋਇਡਲ ਸਾਈਨਸ 'ਚ ਜਾ ਕੇ ਉਹ ਫਿਰ ਇੱਥੋਂ ਹੁੰਦਾ ਆ ਟ੍ਰੇਕੀਆ ਵਿੱਚ ਜਾਂਦਾ। ਜਦੋਂ ਉਹ ਬੈਕਟੀਰੀਆ ਜਾਂ ਵਾਇਰਸ ਟ੍ਰੇਕੀਆ ਦੇ ਵਿੱਚ ਆਉਂਦਾ, that becomes irritant. ਉਹਨੂੰ ਇਰੀਟੇਸ਼ਨ ਹੋਣੀ ਸ਼ੁਰੂ ਹੁੰਦੀ ਹੈ, ਸਾਨੂੰ ਜਲੂਣ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਜਲੂਣ ਹੋਣੀ ਸ਼ੁਰੂ ਹੁੰਦੀ ਹੈ, ਨਾਲ ਹੀ ਉੱਥੇ ਵੋਕਲ ਕਾਰਡਸ ਪਏ ਨੇ, ਉਹ ਵੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਇਸ ਕਰਕੇ ਅਸੀਂ ਭਾਫ ਲੈਣੀ ਹੈ ਸਾਈਨਸ ਨੂੰ ਵੀ ਕਲੀਅਰ ਕਰਨ ਵਾਸਤੇ, ਵਾਇਰਸ ਨੂੰ ਵੀ ਖਤਮ ਕਰਨ ਵਾਸਤੇ, ਤੇ ਅਸੀਂ ਕੰਨ ਦੇ ਪਿਛਲੇ ਪਰਦੇ ਨੂੰ ਵੀ ਠੀਕ ਰੱਖਣ ਵਾਸਤੇ ਤੇ ਵੋਕਲ ਕਾਰਡਸ ਨੂੰ ਵੀ ਠੀਕ ਕਰਨ ਵਾਸਤੇ। ਭਾਫ ਜਿਹੜੀ ਸਟੀਮ ਇਨਹੇਲੇਸ਼ਨ ਹੈ, that is the best treatment for any sort of cough, ਚਾਹੇ ਉਹ ਬ੍ਰੋਂਕਾਈਟਸ ਹੈ, ਚਾਹੇ ਉਹ ਟੀਬੀ ਹੈ, ਚਾਹੇ ਉਹ ਬ੍ਰੋਂਕੀਐਕਟੇਸਿਸ ਹੈ। There are so many disease, ਮੈਂ ਸਾਰਿਆਂ ਦੇ ਨਾਮ ਕੀ ਗਿਣਾਵਾਂਗਾ ਤੁਹਾਨੂੰ। ਮਤਲਬ ਉਹ ਜਿੰਨੀਆਂ ਵੀ ਲੰਗਸ ਦੀਆਂ ਡਿਜ਼ੀਜ਼ ਨੇ, ਟ੍ਰੇਕੀਆ ਦੀਆਂ ਡਿਜ਼ੀਜ਼ਸ ਨੇ, ਸਾਈਨਸ ਦੀਆਂ ਡਿਜ਼ੀਜ਼ਸ ਨੇ, they all are cured by steam inhalation. ਭਾਫ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਭਾਫ ਲੈਣੀ, ਉਹਦਾ ਇੱਕ ਤਰੀਕਾ ਦੱਸਣਾ। ਲੋਕੀ ਪਤੀਲੇ 'ਚ ਪਾਣੀ ਗਰਮ ਕਰਕੇ ਉੱਤੇ ਕੰਬਲ ਪਾ ਕੇ ਇਹਦਾ ਲੈ ਲੈਂਦੇ ਨੇ। This is wrong method. ਇੱਕ ਸਟੀਮਰ ਲਓ, ਸਟੀਮਰ ਦੇ ਉੱਪਰ ਇੱਕ ਢੱਕਣ ਲੱਗਿਆ ਹੁੰਦਾ, ਉਹਦੇ 'ਚ ਪਾਣੀ ਪਾਓ, ਢੱਕਣ ਦੀ ਸਾਈਡ ਤੇ ਮੋਰੀ ਹੁੰਦੀ ਹੈ ਇੱਕ, ਉਹਨੂੰ ਆਪਣੇ 8 ਇੰਚ ਦੇ ਵਕਫੇ ਤੇ ਰੱਖ ਲਓ, ਸਟੀਮ ਲਗਾ ਦਿਓ ਮਸ਼ੀਨ, ਉਹਦੀ ਭਾਫ ਦੀ ਇੱਕ ਲਾਈਨ ਬਣ ਕੇ ਆਏਗੀ। ਐਨੇ ਕੁ ਡਿਸਟੈਂਸ ਤੇ ਨਾ ਤੁਹਾਨੂੰ ਅੱਖਾਂ ਨੂੰ ਤੰਗ ਕਰੇਗੀ ਸਟੀਮ, ਨਾ ਤੁਹਾਨੂੰ ਕੋਈ ਹੋਰ ਤੰਗ ਕਰੇਗੀ। ਉਹਦੇ 'ਚ ਜਿਹੜਾ ਟੈਂਪਰੇਚਰ ਹੈ, ਅਕੋਰਡਿੰਗ ਟੂ ਮੌਸਮ, ਮਾਹੌਲ ਦੇ ਮੁਤਾਬਕ ਤੁਹਾਡੇ ਅੰਦਰ ਜਾਏਗਾ ਤੇ ਤੁਹਾਨੂੰ ਉਹ ਠੀਕ ਹੋ ਜਾਏਗਾ। ਸੋ ਇਹ ਤਰੀਕਾ ਹੈ। ਇਹਨੇ ਲਫ਼ਜ਼ਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਕੋਈ ਲਫ਼ਜ਼ ਕਿਸੇ ਦੇ ਅਗੇਂਸਟ ਬੋਲਿਆ ਗਿਆ ਹੋਵੇ, ਉਸ ਦੀ ਮਾਫੀ। ਸਤਿ ਸ੍ਰੀ ਅਕਾਲ।